ਨਿੱਜੀ ਹਸਪਤਾਲ ਤੇ ਮਰੀਜ਼ ਦਾ ਸਹੀ ਇਲਾਜ ਨਾ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਦੇ ਚੱਲਦਿਆਂ ਮਰੀਜ਼ ਦੀ ਜਾਨ ਚਲੀ ਗਈ ਤੇ ਹੁਣ ਕਿਸਾਨ ਜਥੇਬੰਦੀਆਂ ਤੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਘੇਰ ਲਿਆ। ਤਾਂ ਫਿਰੋਜ਼ਪੁਰ ਦੇ ਹਲਕਾ ਜ਼ੀਰਾ ਦੇ ਪਿੰਡ ਲਹਿਰਾ ਦੇ ਰਹਿਣ ਵਾਲੇ ਜਰਨੈਲ ਸਿੰਘ, ਜਿਸ ਦੀ ਸਿਹਤ ਖਰਾਬ ਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਜ਼ੀਰਾ ਦੇ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਉਸ ਦੀ ਹਾਲਤ ਜ਼ਿਆਦਾ ਖਰਾਬ ਹੋਣ ਤੇ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀ ਜਾਨ ਚਲੀ ਗਈ। ਪਰ ਪਰਿਵਾਰਕ ਮੈਂਬਰ ਤੇ ਕਿਸਾਨ ਜਥੇਬੰਦੀਆਂ ਹੁਣ ਉਸ ਜੀਰਾ ਦੇ ਨਿੱਜੀ ਹਸਪਤਾਲ ਦੇ ਬਾਹਰ ਧਰਨਾ ਲਗਾ ਕੇ ਬੈਠ ਗਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਹਸਪਤਾਲ ਸਟਾਫ ਦੇ ਵੱਲੋਂ ਉਸ ਵਿਅਕਤੀ ਦਾ ਸਹੀ ਇਲਾਜ ਨਹੀਂ ਕੀਤਾ ਗਿਆ ਤੇ ਸਿਹਤ ਵਿਗੜਨ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਇਨਸਾਫ ਚਾਹੀਦਾ ਹੈ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਦੂਜੇ ਪਾਸੇ ਹਸਪਤਾਲ ਦਾ ਪੱਖ ਜਾਣਿਆ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਮਰੀਜ਼ ਦੇ ਗਲ ਦੇ ਵਿੱਚ ਰੇਸ਼ਾ ਭਰਿਆ ਹੋਇਆ ਸੀ, ਉਸ ਦਾ ਇਲਾਜ ਚੱਲ ਰਿਹਾ ਸੀ, ਪਰ ਹਾਲਤ ਖਰਾਬ ਹੋਣ ਤੇ ਤੇ ਪਰਿਵਾਰਕ ਮੈਂਬਰਾਂ ਦੇ ਕਹਿਣ ਤੇ ਹੀ ਉਸ ਨੂੰ ਫਰੀਦਕੋਟ ਰੈਫਰ ਕੀਤਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ ਤੇ ਸਾਰੇ ਬੇਬੁਨਿਆਦ ਇਲਜ਼ਾਮ ਲਗਾਏ ਜਾ ਰਹੇ ਨੇ।
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ।
ਤੇ ਤੁਹਾਡੇ ਪਾਪਾ ਦੀ ਡੈਥ ਹੋਈ ਹੈ?
ਹਾਂਜੀ।
ਕੀ ਕਾਰਨ ਬਣਿਆ?
ਪਾਪਾ ਦੀ ਡੈਥ ਅਸੀਂ 12 ਵਜੇ ਰਾਤ ਨੂੰ ਦਾਖਲ ਕਰਵਾਇਆ ਸੀ ਇੱਥੇ। ਉਦੋਂ ਪਹਿਲਾਂ ਵਧੀਆ ਬੋਲਦੇ ਸੀਗੇ। ਅਗਲੇ ਦਿਨ ਮੈਂ ਆਈ ਸੀਗੀ, ਉਦੋਂ ਵਧੀਆ ਬੋਲਦੇ ਸੀ, ਗੱਲਬਾਤ ਕੀਤੀ ਸੀ ਪਾਪਾ ਨੇ ਮੇਰੇ ਨਾਲ, ਉਹਨਾਂ ਨੂੰ ਚਾਹ ਵੀ ਪਿਆਈ ਸੀਗੀ ਮੈਂ। ਵਧੀਆ ਬੋਲਦੇ ਸੀ। ਆਪਰੇਸ਼ਨ ਕਰਨ ਵੇਲੇ ਪਾਪਾ ਵਧੀਆ ਖੁਦ ਤੁਰ ਕੇ ਆਏ ਸੀਗੇ। ਜਦੋਂ ਦਾ ਆਪਰੇਸ਼ਨ ਕੀਤਾ, ਉਦੋਂ ਬਾਅਦ ਨਹੀਂ ਪਾਪਾ ਨੂੰ ਹੋਸ਼ ਆਇਆ, ਨਾ ਕੁਛ ਉਹ ਬੋਲੇ। ਉਦੋਂ ਬਾਅਦ ਮੈਂ ਆਈ ਸੀਗੀ ਆਪਰੇਸ਼ਨ ਕਰਨ ਤੋਂ ਇੱਕ ਦਿਨ ਬਾਅਦ। ਉਦੋਂ ਬਾਅਦ ਪਾਪਾ ਨਾ ਤਾਂ ਕੁਛ ਬੋਲੇ ਸੀ ਤੇ ਨਾ ਉਹਨਾਂ ਨੂੰ ਕੋਈ ਹੋਸ਼ ਸੀਗੀ।
ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉਹਨਾਂ ਦੇ ਮਤਲਬ ਕਿ ਜਾੜ ਚ ਸੀਗਾ, ਮਤਲਬ ਕਿ ਰੇਸ਼ਾ ਹੋ ਗਿਆ ਸੀਗਾ, ਦਰਦ ਸੀਗਾ ਤੇ ਉਹਨਾਂ ਨੂੰ ਮਤਲਬ ਕਿ ਰਾਤ ਨੂੰ 12 ਵਜੇ ਜ਼ਿਆਦਾ ਤਕਲੀਫ ਹੋ ਰਹੀ ਸੀ, ਦਰਦ ਹੋ ਰਿਹਾ ਸੀ। ਅਸੀਂ ਰਾਤ ਦੇ 12 ਵਜੇ ਇੱਥੇ ਆ ਕੇ ਮਤਲਬ ਕਿ ਉਹਨਾਂ ਨੂੰ ਵੀ ਇੱਥੇ ਦਾਖਲ ਕਰਵਾਇਆ ਸੀਗਾ।
ਹੁਣ ਤੁਸੀਂ ਇੱਥੇ ਆ ਕੇ ਬੈਠੇ ਹੋ, ਕੀ ਮੰਗ ਕਰਦੇ ਹੋ?
ਬਸ ਪਾਪਾ ਨੂੰ ਇਨਸਾਫ ਚਾਹੀਦਾ ਵਾ ਅੰਕਲ ਜੀ, ਹੋਰ ਤਾਂ ਕੀ ਚਾਹੀਦਾ।
ਕਿੰਨੇ ਬ੍ਰਦਰ ਸਿਸਟਰ ਹੋ ਤੁਸੀਂ?
ਅਸੀਂ ਤਿੰਨ ਭੈਣਾਂ, ਇੱਕ ਭਰਾ ਜੀ।
ਪਾਪਾ ਜੀ ਤੁਹਾਡੇ ਕੀ ਕੰਮ ਕਰਦੇ?
ਮਜ਼ਦੂਰੀ ਕਰਦੇ।
ਸੰਜੀਵ ਜੀ, ਜੋ ਅੱਜ ਤੁਹਾਡੇ ਹਸਪੀਟਲ ਦੇ ਬਾਹਰ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ, ਕੀ ਕਾਰਨ ਕੀ ਹੈਗਾ?
ਕਾਰਨ ਜੀ, ਸਾਡੇ ਕੋਲ ਇੱਕ ਪੇਸ਼ੈਂਟ ਜਰਨੈਲ ਸਿੰਘ ਆਇਆ ਸੀਗਾ, ਜੋ ਕਿ 22 ਤਰੀਕ ਨੂੰ ਰਾਤ ਨੂੰ 12 ਵਜੇ ਆਇਆ ਅਨਕੌਂਸ਼ੀਅਸ ਕੰਡੀਸ਼ਨ 'ਚ, ਜਿਹਦੀ ਕਿ ਹਾਲਤ ਕਾਫੀ ਖਰਾਬ ਸੀਗੀ। ਉਹਦੇ ਨਾਲ ਉਹਦੇ ਘਰ ਦੇ ਮੈਂਬਰ ਸੀਗੇ। ਤਾਂ ਅਸੀਂ ਕਿਉਂਕਿ ਸਾਨੂੰ ਉਹਦੀ ਹਿਸਟਰੀ ਉਹਨਾਂ ਨੇ ਦਿੱਤੀ ਸੀ ਕਿ ਇਹ ਐਡਿਕਟਡ ਹੈ, ਨਾਲ ਨਸ਼ੇ ਵੀ ਕਰਦਾ ਹੈ। ਤਾਂ ਜਦੋਂ ਸਾਡੇ ਕੋਲ ਆਏ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਇਹਦੀ ਕੰਡੀਸ਼ਨ ਕਾਫੀ ਜ਼ਿਆਦਾ ਖਰਾਬ ਹੈ, ਤਾਂ ਇਹਨੂੰ ਜਿਹੜਾ ਇਹਦਾ ਇਲਾਜ ਇੱਥੇ ਤੁਸੀਂ ਕਿਤੇ ਬਾਹਰ ਲੈ ਜਾਓ, ਕਿਤੇ ਹੋਰ ਕਰਵਾ ਲਓ, ਵੀ ਅਸੀਂ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਰਿਕੁਐਸਟ ਕੀਤੀ ਕਿ ਤੁਸੀਂ ਰਾਤ ਇੱਕ ਵਾਰੀ ਇਹਨਾਂ ਨੂੰ ਇੰਜੈਕਸ਼ਨ ਵਗੈਰਾ ਦਿਓ ਤਾਂ ਕਿ ਥੋੜਾ ਸੈਟਲ ਹੋ ਜਾਣ ਤੇ ਸਵੇਰੇ ਅਸੀਂ ਕਿਤੇ ਹੋਰ ਲੈ ਜਾਵਾਂਗੇ। ਚਲੋ, ਅਸੀਂ ਰਾਤ ਰੱਖਿਆ ਉਹਨੂੰ। ਸਵੇਰੇ ਜਦੋਂ ਉਹਦੇ ਘਰ ਦੇ ਆਏ ਨੇ, ਉਹਨਾਂ ਨੂੰ ਸਾਰੀ ਕੰਡੀਸ਼ਨ ਦੱਸੀ, ਕਿਉਂਕਿ ਉਹਦੇ ਕੀ ਸੀਗਾ ਜੀ, ਉਹਨੂੰ ਫੀਵਰ ਵੀ ਆ ਰਿਹਾ ਸੀਗਾ ਔਰ ਉਹਦੇ ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ। ਤਾਂ ਉਹਦੇ ਪੂਰਾ ਫੇਸ 'ਚ ਪੂਰਾ ਇਨਫੈਕਸ਼ਨ ਹੋ ਰੱਖੀ ਸੀਗੀ। ਤਾਂ ਉਹਨਾਂ ਨੂੰ ਦੱਸਿਆ ਗਿਆ ਸਾਡੇ ਵੱਲੋਂ ਕਿ ਇਹਦੀ ਜਿਹੜੀ ਕੰਡੀਸ਼ਨ ਹੈ ਜ਼ਿਆਦਾ ਵਧੀਆ ਨਹੀਂ ਹੈਗੀ। ਤਾਂ ਉਹਨਾਂ ਨੂੰ ਅਸੀਂ ਸਾਰੀ ਦੀ ਸਾਰੀ ਚੀਜ਼ ਐਕਸਪਲੇਨ ਕੀਤੀ।
ਕਿ ਇਹਦੇ ਆ ਜਿਹੜਾ ਰੇਸ਼ਾ ਭਰਿਆ, ਇਹੀ ਕਾਰਨ ਹੈ ਜਿਹਦੇ ਕਰਕੇ ਇਹਨੂੰ ਬੁਖਾਰ ਆ ਰਿਹਾ, ਜਿਹਦੇ ਕਰਕੇ ਇਹਨੂੰ ਇਨਫੈਕਸ਼ਨ ਹੋਈ ਪਈ ਸਾਰੀ।
ਰੇਸ਼ਾ ਕਿੱਥੇ ਭਰਿਆ ਸੀ?
ਰੇਸ਼ਾ ਸਾਰਾ ਗਰਦਨ ਤੋਂ ਲੈ ਕੇ ਉੱਪਰ ਸਿਰ ਤੱਕ ਸਾਰਾ ਭਰਿਆ ਹੋਇਆ ਸੀ ਉਹਦੇ। ਤਾਂ ਸਾਰੀ ਚੀਜ਼ ਐਕਸਪਲੇਨ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨੂੰ, ਉਹ ਕਹਿੰਦੇ ਅਸੀਂ ਫਰੀਦਕੋਟ ਸ਼ਿਫਟ ਕਰਨਾ ਹੈ ਜੀ ਮੈਡੀਕਲ ਕਾਲਜ। ਅਸੀਂ ਕਿਹਾ ਕਰ ਲਓ ਜੀ। ਅਸੀਂ ਉਦੋਂ ਹੀ ਉਹਨਾਂ ਨੂੰ ਕਹਿ ਤਾ ਤੁਸੀਂ ਸ਼ਿਫਟ ਕਰ ਸਕਦੇ ਹੋ। ਫਿਰ ਪਿੰਡ ਦੇ ਬੰਦੇ ਕੁਝ ਹੋਰ ਨਾਲ ਆਏ, ਮੋਹਤਬਰ ਬੰਦੇ, ਉਹਨਾਂ ਨੇ ਕਿਹਾ ਜੀ ਦੇਖੋ, ਤੁਸੀਂ ਇੱਥੇ ਹੀ ਕਰੋ, ਅਸੀਂ ਉੱਥੇ ਕਿੱਥੇ ਖੱਜਲ ਹੋਵਾਂਗੇ, ਜੋ ਤੁਹਾਡਾ ਬਣੇਗਾ ਅਸੀਂ ਆਪਣੇ ਪਿੰਡ ਚੋਂ ਇਕੱਠੇ ਕਰਕੇ ਦਈਏ, ਜਿਵੇਂ ਮਰਜ਼ੀ ਦਈਏ ਤੁਹਾਡੇ ਪੈਸੇ। ਚਲੋ, ਅਸੀਂ ਉਹਦਾ ਇਲਾਜ ਸ਼ੁਰੂ ਕੀਤਾ ਜੀ। ਇਲਾਜ ਦੌਰਾਨ ਜਦੋਂ ਸ਼ੁਰੂ ਕੀਤਾ ਤਾਂ ਉਹਦੀ ਕੰਡੀਸ਼ਨ ਹੋਰ ਖਰਾਬ ਹੋਈ ਗਈ, ਕਿਉਂਕਿ ਉਹ ਐਡਿਕਟਡ ਸੀਗਾ। ਅਸੀਂ ਐਡਿਕਟਡ ਹੋਣ ਕਰਕੇ ਉਹਨੂੰ ਜ਼ਿਆਦਾ ਪ੍ਰੋਬਲਮ ਆਉਣ ਲੱਗੀ। ਤਾਂ ਉਹਨਾਂ ਦੇ ਜਿਹੜੇ ਪਿੰਡ ਵਾਲੇ ਸੀਗੇ, ਫਿਰ ਇਕੱਠੇ ਹੋ ਕੇ ਆਏ। ਅਸੀਂ ਉਹਨਾਂ ਨੂੰ ਸਾਰਾ ਦਿਨ 'ਚ ਤਿੰਨ ਵਾਰੀ ਸਾਰੀ ਕੰਡੀਸ਼ਨ ਦੱਸਦੇ ਸੀ, ਚਾਰ ਵਾਰੀ, ਕਿ ਆਹ ਕੰਡੀਸ਼ਨ ਹੈ ਜੀ, ਐਦਾਂ ਐਦਾਂ ਆਹ ਪ੍ਰੋਬਲਮ ਇਹਨੂੰ ਤੁਸੀਂ, ਇਹਦੀ ਕੰਡੀਸ਼ਨ ਜ਼ਿਆਦਾ ਵਧੀਆ ਨਹੀਂ ਹੈਗੀ, ਇਹਦੇ ਚਾਂਸ ਜਿਹੜੇ ਆ 50-50 ਆ ਬਚਣ ਦੇ। ਤਾਂ ਸਾਰਾ ਕੁਝ ਐਕਸਪਲੇਨ ਕਰਨ ਤੋਂ ਬਾਅਦ ਇਹਨਾਂ ਨੇ 24 ਤਰੀਕ ਨੂੰ ਸਾਨੂੰ ਕਿਹਾ ਕਿ ਅਸੀਂ ਜੀ ਫਰੀਦਕੋਟ ਮੈਡੀਕਲ ਕਾਲਜ ਲੈ ਜਾਣਾ। ਅਸੀਂ ਉਹਦਾ ਰੈਫਰਡ ਫਰੀਦਕੋਟ ਮੈਡੀਕਲ ਕਾਲਜ ਦਾ ਜੀ ਆ 24/5 ਦਾ ਅਸੀਂ ਬਣਾ ਦਿੱਤਾ। 24/5 ਦਾ ਬਣਾਉਣ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨਾਲ ਪੰਜ ਛੇ ਜਣੇ ਹੋਰ ਸੀ, ਮੇਰੇ ਕੋਲ ਆਫਿਸ ਆਏ ਨੇ। ਉਹਨਾਂ ਨੇ ਆ ਕੇ ਕਿਹਾ ਜੀ ਤੁਸੀਂ ਇਸ ਤਰ੍ਹਾਂ ਕਰੋ ਕਿ ਤੁਸੀਂ ਇਦਾਂ ਨਾ ਕਰੋ, ਤੁਸੀਂ ਸਾਨੂੰ ਕੱਲ ਭੇਜ ਦਿਆ ਜੇ, ਰਾਤ ਸਾਡੀ ਕਢਵਾ ਦਿਓ। ਤਾਂ ਅਸੀਂ ਉਹਨਾਂ ਕੋਲੋਂ ਕੰਸੈਂਟ ਸਾਈਨ ਉਦੋਂ ਵੀ ਲਿਆ ਕਿ ਤੁਹਾਡੇ ਕੰਡੀਸ਼ਨ ਜਿਹੜੀ ਪੇਸ਼ੈਂਟ ਤੁਹਾਨੂੰ ਸਾਰੀ ਐਕਸਪਲੇਨ ਹੈ ਸਾਡੇ ਵੱਲੋਂ। ਤਾਂ ਜਦੋਂ ਇਹ ਸਾਰਾ ਕੁਝ ਦੱਸਣ ਤੋਂ ਬਾਅਦ ਅਗਲੇ ਦਿਨ ਉਹ ਪੇਸ਼ੈਂਟ ਨੂੰ ਲੈ ਕੇ ਉੱਥੇ ਚਲੇ ਗਏ ਨੇ ਫਰੀਦਕੋਟ ਮੈਡੀਕਲ ਕਾਲਜ।
ਸਰ, ਸੁਖਮਨੀ ਹਸਪੀਟਲ ਦੇ ਬਾਹਰ ਜਿਹੜਾ ਧਰਨਾ ਲੱਗਾ ਹੋਇਆ, ਉਹਦੇ ਵਿੱਚ ਕੀ ਕਾਰਵਾਈ ਕੀਤੀ ਗਈ?
ਉਹਦੇ ਵਿੱਚ ਜੀ ਸਾਡੇ ਕੋਲ ਕੋਈ ਅਜੇ ਤੱਕ ਕੰਪਲੇਂਟ ਨਹੀਂ ਪਹੁੰਚੀ। ਇਹ ਪਤਾ ਲੱਗਾ ਵੀ ਜਰਨੈਲ ਸਿੰਘ ਸਨ of ਚੂੜ ਸਿੰਘ, ਵਾਸੀ ਲਹਿਰਾ ਰੋਹੀ, ਉਮਰ ਇਹਦੀ 40 ਸਾਲ ਆ। ਇਹਦੇ ਕੋਈ ਡਾਕਟਰ ਨੇ ਦੱਸਣ ਮੁਤਾਬਕ ਇਹਦੇ ਰੇਸ਼ਾ ਭਰਿਆ ਹੋਇਆ ਸੀ ਗਲੇ ਦੇ ਵਿੱਚ ਤੇ ਉਹਦੇ ਨਾਲ ਇਹਦੇ ਬਾਡੀ ਦੇ ਵਿੱਚ ਇਨਫੈਕਸ਼ਨ ਵਗੈਰਾ ਕਾਫੀ ਹੋ ਗਈ, ਜਿਸ ਕਾਰਨ ਇਹਨਾਂ ਨੂੰ ਇੱਥੇ ਐਡਮਿਟ ਕਰਾਇਆ ਸੀ 22 ਤਰੀਕ ਨੂੰ, 22/5 ਨੂੰ। 22/5 ਨੂੰ ਐਡਮਿਟ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਇਹਨੂੰ ਰੈਫਰ ਕਰਤਾ 24/5 ਨੂੰ ਫਰੀਦਕੋਟ ਮੈਡੀਕਲ ਕਾਲਜ ਤੇ 24 ਨੂੰ ਇਹਨੂੰ ਕੀਤਾ ਰੈਫਰ, ਤੇ ਬਟ ਇਹ 25 ਤਰੀਕ ਨੂੰ ਲੈ ਕੇ ਗਏ ਇੱਥੋਂ ਪੇਸ਼ੈਂਟ ਨੂੰ ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਕੱਲ ਰਾਤ 1 ਜੂਨ ਨੂੰ ਇਹਦੀ ਡੈਥ ਹੋ ਗਈ।
ਤੇ ਇਲਜ਼ਾਮ ਜਥੇਬੰਦੀ ਵੱਲੋਂ ਲਗਾਇਆ ਜਾ ਰਿਹਾ ਕਿ ਹਸਪੀਟਲ ਇੱਥੇ ਸੁਖਮਨੀ ਵੱਲੋਂ ਇਹਨਾਂ ਦੀ ਡੈਥ ਕੀਤੀ ਗਈ।
ਦੇਖੋ ਜੀ, ਡਾਕਟਰ ਜਿਹੜੇ ਆ ਉਹ ਪੇਸ਼ੈਂਟ ਨੂੰ ਬਚਾਉਂਦੇ ਆ, ਨਾ ਕਿ ਉਹਦੀ ਮਾਰਦੇ ਆ। ਫਿਰ ਵੀ ਜੋ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜੋ ਤੱਥ ਸਾਹਮਣੇ ਆਉਂਦੇ।
ਤੇ ਹੁਣ ਬਾਈ ਚਾਂਸ ਕਿਤੇ ਐਮਰਜੈਂਸੀ ਹੈ, ਬਾਹਰ ਕਿਤੇ ਕੋਈ ਐਮਰਜੈਂਸੀ ਪੇਸ਼ੈਂਟ ਆ ਜਾਂਦਾ ਹੈ ਤੇ ਬਾਹਰ ਧਰਨੇ ਵਾਲੇ ਬੈਠੇ ਆ, ਫਿਰ ਕੀ ਕਾਰਵਾਈ ਹੋਏਗੀ?
ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜਿਹੜਾ ਕੋਈ ਕਾਨੂੰਨ ਨੂੰ, ਲਾਅ ਨੂੰ ਆਪਣੇ ਹੱਥ 'ਚ ਲਏਗਾ। ਬਾਕੀ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਸਾਡੇ ਪੂਰੇ ਆ।